ਨੀ ਤੂੰ ਆਇਆ ਤੂੰ ਆਇਆ ਲਾਹਲੇ ਤੂੰ ਕੁਫਕੜੇ ਲੱਗਾ ਕਿ ਤੂੰ ਕੁਫਕੜ ਅੱਜ ਅੱਜ ਅਸੀਂ ਗੁਰੂ ਅਮਰਦਾਸ ਜੀ ਦੇ ਘਰ ਸ਼ੁਕਰਾਨਾ ਕਰਨ ਪਹੁੰਚੇ ਆਂ ਔਰ ਨਤਮਸਤਕ ਹੋਣ ਵਾਸਤੇ ਆਏ ਆਂ ਔਰ ਸੁਬਤ ਦੇ ਭਲੇ ਦੀ ਅਰਦਾਸ ਕਰਨ ਆਏ ਆਂ ਕਿਉਂਕਿ ਇਸ ਚੋਣ ਦੇ ਮੈਦਾਨ ਵਿੱਚ ਪਰਮਾਤਮਾ ਨੇ ਡਿਊਟੀ ਲਾਈ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ ਵੱਜੋਂ ਔਰ ਅੱਜ ਉਸ ਘਰੋਂ ਅਸ਼ੀਰਵਾਦ ਲੈ ਕੇ ਤੇ ਜਿਹੜੀ ਚੋਣ ਮਹਿਮਾ ਹੈ ਉਹਨੂੰ ਸ਼ੁਰੂ ਕਰਨਾ ਹੈ ਕਾਫੀ ਮਾਹੌਲ ਪਖਿਆ ਪਿਆ ਵਿਰੋਧੀ ਧਰ ਕਹਿੰਦੇ ਕਿ ਉਹ ਗੁਰਜੀਤਵਾਲੇ ਨੇ ਅਜੇ ਤੱਕ ਕੀਤਾ ਹੀ ਕੁਝ ਨਹੀਂ ਮੇਰਾ ਖਿਆਲ ਐਸ ਘਰ ਦੇ ਕੇ ਖਰੋਕ ਮੈਂ ਇਹ ਗੱਲਾਂ ਨਹੀਂ ਕਰਨਾ ਚਾਹੁੰਦਾ ਇਹ ਕਿਸੇ ਵੇਲੇ ਹੋਣਾ ਸੀ ਆਪਾਂ 40 50 ਦੇ ਨਹੀਂ ਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਪ੍ਰਧਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਮੇਰਾ ਖਿਆਲ ਆ ਇਸ ਘਰ ਦੇ ਅੱਗੇ ਖਰੋਕ ਨਾਲ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪੈਰਾ ਦੇਣਾ ਚਾਹੀਦਾ ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ ਚਾਹੇ ਕੋਈ ਇਲੈਕਸ਼ਨ ਲੜਦਾ ਆ ਜਿੱਤ ਹਾਰਦਾ ਕੁਝ ਵੀ ਜਣਾ ਚੱਲਦਾ ਆ ਉਹਨੂੰ ਸਾਰੇ ਲੋਕ ਫਾਲੋ ਕਰਦੇ ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ ਸਰਮੌਰ ਲੀਡਰ ਜੇ ਤੇ ਤੁਸੀਂ ਲੋਕ ਝੂਠ ਮਾਰੋਗੇ ਤੇ ਗਾ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ ਸੋ ਅਸੀਂ ਕਹਿੰਦੇ ਹ ਸਾਰਤਿਕ ਰਾਜਨੀਤੀ ਹੋਣੀ ਚਾਹੀਦੀ ਐ ਇਸ ਧਰਤੀ ਦੇ ਜਿਹੜਾ ਜਿਹੜਾ ਇਹ ਸੰਦੇਸ਼ ਐ ਇਸ ਗੁਰੂ ਘਰ ਦਾ ਨਿਉ ਕਿ ਹੁਣ ਪੌੜੀਆਂ ਉੱਤਰ ਕੇ ਅਸੀਂ ਥੱਲੇ ਜਾਣਾ ਐ ਸਤ ਮੀਆਂ ਮੀਰ ਜੀ ਨੇ ਨੀ ਰੱਖੀ ਐ ਔਰ ਵਿਸ਼ਾਲ ਸਰੋਵਰ ਐ ਔਰ ਇੱਥੇ ਬਾਣੀ ਦਾ ਪ੍ਰਵਾਹਣ ਜਿੱਦਾ ਔਰ ਚਾਰ ਦਰਵਾਜ਼ੇ ਨੇ ਇਹਦਾ ਇੱਕ ਸੰਦੇਸ਼ ਐ ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਤਿਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਮਦਦ ਦਾ ਦਾਨ ਕਰਨਾ ਇਹ ਲੋਕਾਂ ਤੇ ਡਿਪੈਂਡ ਹੈ ਆਪਣੇ ਅੱਛੇ-ਅੱਛੇ ਕੰਮ ਤੁਸੀਂ ਵੀ ਦੱਸੋ ਅਸੀਂ ਲੋਕ ਵੀ ਦੱਸਾਂਗੇ ਅਸੀਂ ਕਿਵੇਂ ਅੱਛਾ ਕਰਨਾ ਤੁਸੀਂ ਕਿਵੇਂ ਅੱਛਾ ਕਰਨਾ ਮੇਰਾ ਤਾਂ ਕੀ ਆ ਲਿਆ ਇਹ ਰਾਜਨੀਤੀ ਜਿਹੜੀ ਆ ਇਹ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਕੋਸ਼ਿਸ਼ ਕਰਾਂਗੇ ਤੋਂ ਸੇਧ ਲੈਣਾ ਸਰ ਦੇ ਲੀਡਰਾਂ ਦੇ ਉੱਤੇ ਜੀ ਲਗਾਤਾਰ ਤੀਜੀ ਵਾਰ ਟਿੱਕੂ ਇਹ ਪਰਮਾਤਮਾ ਦਾ ਕੋਈ ਬੇਅੰਤ ਨੇ ਔਰ ਇਹਨਾਂ ਦੇ ਜਿਹੜੇ ਇਸ ਘਰ ਤੋਂ ਕੋਈ ਕਮੀ ਪੇਸ਼ੀ ਕਦੀ ਰਹੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੇ ਕੋਟਨ ਕੋਟ ਜਿੰਨਾ ਵੀ ਕਰ ਸਕੀ ਉਹਨਾਂ ਹੀ ਕੱਟੇ ਠੀਕ ਹੈ ਜੀ ਧੰਨਵਾਦ ਜੀ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ